ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹਿਲਾਂ ਤਾਂ ਕੱਲ ਖੇਤ ਵਾਹ ਕੇ ਸੈੱਟ ਕਰਤੇ ਸਾਰੇ। ਉਧਰ ਆ ਵਾਹੇ ਹੋਏ ਸੀ ਹਲਾਂ ਨਾਲ, ਪਰ ਕੱਖ ਜਿਹਾ ਨਹੀਂ ਸੀ ਮਰਦਾ ਪਿਆ, ਕਈ ਜੜ੍ਹਾਂ ਨਹੀਂ ਸੀ ਮਰਦੀਆਂ ਪਈਆਂ ਮਗਰੋਂ। ਤੇ ਉਸ ਤੋਂ ਬਾਅਦ ਅੱਜ ਮਣੀ ਵਾਲੀ ਗੱਡੀ ਛੱਡਣ ਜਾਣਾ ਵਰਕਸ਼ਾਪ 'ਚ, ਸਟਾਰਟ ਨਹੀਂ ਹੁੰਦੀ ਪਈ। ਦੋ ਚਾਰ ਕੰਮ ਹੋ ਰਿਹਾ, ਉਹ ਵੀ ਕਰਨ ਵਾਲੇ ਪਏ ਆ। ਤੇ ਹਲੇ ਖੇਤ ਕਰਾਉਣਾ ਇੱਕ, ਜਿੱਥੋਂ ਆਪਾਂ ਥੋੜ੍ਹਾ ਜਿਹਾ ਮਿੱਟੀ ਛੇੜੀ ਸੀ, ਪਟਾਈ ਸੀ। ਤੇ ਦੇਖਦੇ ਹਾਂ ਅੱਜ ਨਿਬੜਦੇ ਆ ਸਾਰੇ ਕੰਮ ਦਾ। ਤੇ ਆਪਣੇ ਬਲੌਗ ਨਾਲ ਜੁੜੇ ਰਹੋ। ਵਨ ਕੇ ਸਬਸਕ੍ਰਾਈਬਰ ਆਪਣੇ ਹੋ ਗਏ ਆ, ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕੀਤਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਨਹੀਂ ਸੀ ਦੁਬਾਰਾ, ਆਪਣਾ ਪਹਿਲਾ ਚੈਨਲ ਜਿੱਦਾਂ ਬਲੌਕ ਹੋ ਗਿਆ ਸੀਗਾ ਤੇ ਡਿਲੀਟ ਹੋ ਗਿਆ ਸੀ, ਤੇ ਉਮੀਦ ਨਹੀਂ ਸੀ ਵੀ ਇੰਨੀ ਛੇਤੀ ਆਪਾਂ ਵਨ ਕੇ ਫਿਰ ਦੁਬਾਰਾ ਕਰ ਲਾਂਗੇ। ਮੈਂ ਛੱਡਤਾ ਸੀ ਵਿੱਚ ਹੀ ਵੀਡੀਓ ਬਣਾਉਣੀ ਆ, ਤੇ ਹੁਣ ਲਗਾਤਾਰ ਵੀਡੀਓ ਆ ਵੀ ਰਹੀਆਂ ਤੇ ਆਉਂਦੀਆਂ ਵੀ ਰਹਿਣਗੀਆਂ। ਮੇਰੇ ਪਿਛਲੇ ਹਲੇ ਬਹੁਤ ਵੀਡੀਓ ਪਈਆਂ ਆ, ਨਹੀਂ ਪਾ ਹੋਈ, ਕੰਮਾਂ ਕਾਰਾਂ 'ਚ ਬਿਜੀ ਰਹੀਦਾ ਥੋੜ੍ਹਾ, ਤਾਂ ਹੁੰਦਾ ਨਹੀਂ ਪਿਆ ਹਲੇ ਨਾ। ਤੇ ਉਹ ਹਲੇ ਦੋ ਤਿੰਨ ਵੀਡੀਓ ਪਈਆਂ ਆ, ਕੁਛ ਹੋਰ ਪਈਆਂ ਵੀਡੀਓ, ਪੰਦਰਾਂ ਵੀਹ ਵੀਡੀਓ ਇੱਦਾਂ ਦੀਆਂ ਪਈਆਂ ਜਿਹੜੀਆਂ ਹਲੇ ਸਿਆਲਾਂ ਦੀਆਂ ਹੀ ਆ। ਤੇ ਦੇਖਦੇ ਆ, ਚਲੋ ਨਾਲ ਹੀ ਇੱਦਾਂ ਬਣੇ ਰਹੋ ਆਪਣੇ ਨਾਲ ਚੈਨਲ ਦੇ ਵਿੱਚ। ਜੇਸੀਬੀ ਦੇ ਨਾਲ ਹੀ ਅੱਜ ਰੂੜੀ ਕਰ ਦੇਣ ਲੱਗੇ। ਅੱਧੀ ਨੂੰ ਤਾਂ ਅੱਗ ਹੀ ਲੱਗ ਗਈ ਸੀ, ਘਾਹ ਨੂੰ ਅੱਗ ਲਾਈ ਸੀ, ਨਾਲ ਹੀ ਰੂੜੀ ਨੂੰ ਅੱਗ ਲੱਗ ਗਈ। ਹੁਣ ਆਪਾਂ ਜੇਸੀਬੀ ਨਾਲ ਹੀ ਲੱਗੇ ਆ, ਜਿਹੜੀ ਮਾੜੀ ਮੋਟੀ ਖਿਲਾਰਦੀ ਏ। ਘਰ ਦੀ ਜੇਸੀਬੀ, ਇਹੀ ਫਾਇਦਾ ਇਹਦਾ। ਵੀ ਲੱਗੀਆਂ ਹੋਈਆਂ। ਹਾਂ ਹਾਂ ਪੁੱਤ, ਹੂੰ ਮਾਣੋ, ਹਾਂ ਤੈਨੂੰ ਲੱਗ ਗਿਆ ਪਤਾ ਮੈਂ ਆ ਗਿਆ। ਪੱਠੇ ਇੱਧਰੋਂ ਵੱਢ ਕੇ ਦੁਬਾਰਾ ਬੀਜਤੇ ਆ। ਉਹ ਖੱਤਾ 'ਚ ਥੋੜ੍ਹਾ ਜਿਹਾ ਕੱਖ ਸੀਗਾ, ਉਹ ਵੀ ਕੱਲ੍ਹ ਵਾਹਿਆ ਗਿਆ। ਪੰਜ ਸੱਤ ਦਿਨ ਛੱਡਾਂਗੇ ਇਹਨੂੰ। ਕੱਦੂ ਹੱਲੇ ਛੇਤੀ ਨਹੀਂ ਕਰਦੇ। ਸਵੇਰ ਦਾ ਟਾਈਮ, ਖੇਤ ਰੈਡੀ ਹੋ ਚੁੱਕੇ ਆ। ਇੱਥੇ ਪਾਣੀ ਟੁੱਟ ਗਿਆ ਸੀਗਾ, ਬਹੁਤ ਔਖਾ ਕੱਲ੍ਹ ਟਰੈਕਟਰ ਵਾੜ ਵਾੜ ਕੇ ਇੱਥੇ ਤਵੀਆਂ ਕੱਢ ਕੱਢ ਘਾਹ ਵੱਢਿਆ। ਹੁਣ ਇੰਨਾ ਕੁ ਘਾਹ ਤਾਂ ਐਂ ਵੀ ਝੋਨੇ 'ਚ ਤੰਗ ਕਰੂਗਾ ਇਹ, ਕਿਉਂਕਿ ਸੀਜ਼ਨ ਆ ਗਿਆ ਝੋਨਿਆਂ ਦਾ ਤੇ ਇਹਨੇ ਦੁਖੀ ਤਾਂ ਕਰਨਾ ਹੀ ਕਰਨਾ। ਬਾਕੀ ਜਿੱਥੇ ਸੁੱਕਾ ਵਾਹ ਹੋਇਆ, ਪੂਰੇ ਵਧੀਆ ਵਾਹ ਹੋਇਆ। ਆਹ ਖੜੀ ਪਨੀਰੀ ਆਪਣੀ। ਅੱਜ ਕੰਮ ਕਈ ਕਰਨ ਵਾਲੇ ਆ, ਉੱਧਰ ਵੀ ਖੇਤ ਵਾਹੇ ਗਏ ਆ, ਕਰਾਉਣ ਵੀ ਲੱਗਣਾ ਖੇਤ ਅੱਜ, ਦੇਖਦੇ ਆ। ਪਰ ਸਵੇਰ ਦਾ ਖੇਤਾਂ ਦਾ ਨਜ਼ਾਰਾ।
ਜਾ ਕੇ ਅਸੀਂ ਪਹਿਲਾਂ ਡੈਕ ਦਾ ਕੰਮ ਕਰਾਉਣ ਚਲੇ ਗਏ, ਉਸ ਤੋਂ ਬਾਅਦ ਮਨੀ ਦੀ ਗੱਡੀ ਛੱਡਣੀ ਸੀ, ਫਿਰ ਉਹ ਛੱਡਣੀ ਆ। ਅਤੇ ਪਹਿਲਾਂ ਸੋਚਿਆ ਵੀ ਅਸੀਂ ਨਾ ਡੈਕ ਦਾ ਕੰਮ ਕਰਾ ਲਈਏ ਅਤੇ ਕੁਛ ਟਰੈਕਟਰ ਦਾ ਕੰਮ ਕਰਾਉਣ ਵਾਲਾ ਸੀ, ਉਹ ਕਰਾ ਲਈਏ। ਖੜਾ ਝੋਟਾ ਆਪਣਾ। ਆਪਾਂ ਆਏ ਹੋਏ ਆ ਸਪੀਕਰਾਂ ਵਾਲਿਆਂ ਦੇ। ਮਣੀ ਪੀਂਦਾ ਪਿਆ ਚਾਹ। ਆਹ ਆਪਣਾ ਹਾਈ ਐਂਡ ਵਾਲਾ ਵੀਰ ਆ ਚੱਲਿਆ ਇੰਗਲੈਂਡ ਸਿਸਟਮ ਆ, ਅਠਾਰਾਂ ਇੰਚੀ ਬਣਿਆ ਪਿਆ ਸਿਸਟਮ, ਪੂਰੇ ਘੈਂਟ ਬਣਾਉਂਦਾ। ਆਪਾਂ ਤਾਂ ਆਪਣੇ ਵਾਲੇ ਦੀ ਰਿਪੇਅਰ ਕਰਾਉਣ ਆਏ ਆ, ਗਾਂਹ ਦੇਖਾਂਗੇ ਨਵਾਂ ਲਵਾ ਲਾਂਗੇ। ਹੁਣ ਉਹ ਵੀ ਪੰਜ ਛੇ ਸਾਲ ਹੋ ਗਏ ਲੱਗੇ ਇਹਨੂੰ, ਥੋੜ੍ਹੀ ਜਿਹੀ ਰਿਪੇਅਰ ਕੱਢਦਾ ਆਪਾਂ ਐਂਪ। ਇਹ ਹੁਣ ਰਿਪੇਅਰ ਇਹਨੂੰ ਛੱਡ ਕੇ ਜਾਣਾ ਪੈਣਾ ਤਿੰਨ ਦਿਨ, ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ ਤੇ ਕੀ ਨਹੀਂ। ਖਰਾਬ ਦੋ ਦਿਨ ਪਾਇਆ। ਚਲਿਏ ਚਲਿਏ। ਲਓ ਜੀ, ਮਣੀ ਦੀ ਗੱਡੀ ਆ ਛੱਡਤੀ ਆ। ਦੇਖਦੇ ਆ, ਮੇਰੇ ਹਿਸਾਬ ਨਾਲ ਅੱਜ ਤਾਂ ਨਹੀਂ ਬਣਦੀ ਇਹ। ਹੁਣ ਚੈੱਕ ਕਰਕੇ ਪਤਾ ਲੱਗੂ ਕੀ ਨੁਕਸ ਆ ਇਹਦੇ 'ਚ।
ਇਹ ਮੈਂ ਪਹਿਲਾਂ
ਲਾਈਟਾਂ ਆਉਂਦੀਆਂ ਬੇਟੇ ਚ ਦੁਬਾਰੇ ਲਾ।
ਸ਼ੁਕਰ ਆ ਹੋ ਗਈ। ਗੱਡੀ ਉਹਦੀ ਹੋ ਗਈ ਸੀ ਸਟਾਰਟ ਮਨੀ ਦੀ, ਉਹ ਚਲਿਆ ਗਿਆ ਹਸਪਤਾਲ ਨੂੰ ਤੇ ਮੈਂ ਆ ਗਿਆ ਵਾਪਸ। ਆ ਕੇ ਮੈਂ ਮੋਟਰ ਛੱਡੀ ਹੁਣ ਤੇ ਪਨੀਰੀ ਨੂੰ ਪਾਣੀ ਲਾਉਣ ਲੱਗ ਗਿਆ। ਪਨੀਰੀ ਆਪਣੀ ਅੱਜ ਦਸ ਦਿਨ ਦੀ ਹੋ ਗਈ ਆ। ਗਰੋਥ ਬਹੁਤ ਵਧੀਆ ਪਨੀਰੀ ਦੀ, ਬਹੁਤ ਵਧੀਆ ਗਰੋਥ ਆ ਪਨੀਰੀ ਦੀ। ਦਸਾਂ ਦਿਨਾਂ ਦੀ ਨਹੀਂ, ਅੱਜ ਬਾਰਾਂ ਦਿਨਾਂ ਦੀ ਹੋ ਗਈ ਅੱਜ ਪਨੀਰੀ। ਤੇ ਆਪਾਂ ਬੀਜੀ ਸੀ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਤੇ ਅੱਜ ਬਾਰਾਂ ਦਿਨ ਦੀ ਸਮਝ ਲਓ ਹੋ ਗਈ, ਕਿਉਂਕਿ ਰਾਤ ਸ਼ਾਮ ਰਾਤ ਨੂੰ ਬੀਜ ਹੋਈ ਸੀ। ਆਹ ਥੋੜ੍ਹਾ ਜਿਹਾ ਇੱਦਾਂ ਸੀ ਵੀ ਬਿਰਲੀ ਛੱਟਾ ਦਿੱਤਾ ਸੀ, ਇਹ ਬੀ ਘੱਟ ਆ, ਉਹ ਵੀ ਵੱਧ ਆ। ਉਹ ਹੈਗਾ ਆ ਛੱਬੀ ਦਾ, ਆਹ ਹੈਗੀ ਇੱਕ ਸੌ ਅਠਤਾਲੀ। ਐਤਕੀ ਦੇਖਾਂਗੇ ਇਹਦਾ ਰਿਜ਼ਲਟ ਕਿਵੇਂ ਆ। ਇਹ ਆਪਾਂ ਦੋ ਕੁ ਕਿੱਲੇ ਲਾਵਾਂਗੇ ਤੇ ਕੱਲ੍ਹ ਨੂੰ ਦੇਖਦੇ ਹਾਂ, ਜਾਂ ਕੱਲ੍ਹ ਨੂੰ ਜਾਂ ਹੁਣੀ ਸਪਰੇਅ ਕਰਨੀ ਆ।